ਇਹ ਜਿਹੜੀ ਚੌ ਦੀ ਮੈਨੇਜਮੈਂਟ ਹੈ, ਇਹ ਸਰਾਸਰ ਤਿੰਨ ਮਹੀਨੇ ਹੋ ਗਏ ਲਗਾਤਾਰ ਟੀਚਰ ਧਰਨਾ ਲਾਈ ਬੈਠੇ ਹੈ, ਬੱਚਿਆਂ ਦੇ ਮਾਪੇ ਬੈਠੇ ਹੈ। ਬਿਲਕੁਲ ਸਾਬਤ ਹੋ ਚੁੱਕੀ ਹੈ ਵੀ ਉਹ ਭ੍ਰਿਸ਼ਟਾਚਾਰ ਕਰ ਰਹੀ ਹੈ। ਜਿੱਥੇ ਭਗਵੰਤ ਮਾਨ ਇਹ ਕਹਿ ਰਿਹਾ ਹੈ ਵੀ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਹਾਂ, ਅਸੀਂ ਭ੍ਰਿਸ਼ਟਾਚਾਰ ਰੋਕਣ ਲੱਗੇ ਹੋਏ ਹਾਂ, ਜਿੱਥੇ ਉਹਨਾਂ ਨੇ ਤਹਿਸੀਲਦਾਰਾਂ ਤੇ ਗੱਲ ਚੱਕੀ ਹੈ ਵੀ ਜਿਹੜੇ ਤਹਿਸੀਲਦਾਰ ਹੈ ਅਸੀਂ ਉਹ ਸਸਪੈਂਡ ਕਰ ਦਿਆਂਗੇ, ਮੁੜ ਕੇ ਅਸੀਂ ਨੌਕਰੀ ਤੇ ਨਹੀਂ, ਬਹੁਤ ਅੱਛੇ ਅਸੀਂ ਤਹਿਸੀਲਦਾਰ ਭਰਤੀ ਕਰ ਸਕਦੇ ਹਾਂ। ਪਰ ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਵੀ ਉਹ ਇਕੱਲੇ ਹੀ ਭ੍ਰਿਸ਼ਟਾਚਾਰ ਤੇ ਜੇ ਨੱਥ ਪਾਉਂਦਾ ਹੈ ਤਾਂ ਸਾਰੇ ਆਮ ਜਿਹੜਾ ਚੌਕੇ ਦੇ ਵਿੱਚ ਮੈਨੇਜਮੈਂਟ ਨੂੰ ਚਲਾ ਰਿਹਾ ਹੈ, ਉਹ ਭ੍ਰਿਸ਼ਟਾਚਾਰ ਹੈ। ਬਾਰਾਂ ਲੱਖ ਦਾ ਘਪਲਾ ਹੈ, ਤਿੰਨ ਸਕੂਲ ਉਹਦੇ ਅੰਡਰ ਹੈ, ਤਿੰਨਾਂ ਸਕੂਲਾਂ ਦੇ ਵਿੱਚੋਂ ਉਹਦਾ ਛੱਤੀ ਲੱਖ ਦਾ ਘਪਲਾ ਸਾਬਤ ਹੁੰਦਾ, ਉਹਦੇ ਤੇ ਕਿਉਂ ਨਹੀਂ ਕਾਰਵਾਈ ਕਰਦਾ? ਉਲਟਾ ਜਿਹੜੇ ਲੋਕ ਸੰਘਰਸ਼ ਕਰਦੇ ਨੇ, ਚਾਹੇ ਟੀਚਰ ਹੋਣ, ਚਾਹੇ ਉਹਨਾਂ ਦੀ ਪਿੱਠ ਤੇ ਖੜੀਆਂ ਜਥੇਬੰਦੀਆਂ ਹੋਣ, ਉਹਨਾਂ ਦੇ ਨਾਲ ਉਹਨਾਂ ਦੀਆਂ ਹਮਾਇਤੀ ਹੋਣ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕਿਆ, ਉਹਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ। ਤੇ ਅੱਜ ਵੀ ਸਾਡੇ ਜਿਹੜੇ ਕਿਸਾਨ ਕੋਈ ਆਗੂ ਨੇ, ਉਹ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਨੇ।
ਚੌ ਦਾ ਜਿਹੜਾ ਆਦਰਸ਼ ਸਕੂਲ ਹੈ, ਉਹ ਉੱਥੋਂ ਦੇ ਜਿਹੜੇ ਅਧਿਆਪਕਾਂ ਦਾ ਲਗਾਤਾਰ ਅੰਦੋਲਨ ਚੱਲ ਰਿਹਾ ਹੈ। ਸਾਡੀ ਜਥੇਬੰਦੀ ਤੇ ਹੋਰ ਜਥੇਬੰਦੀਆਂ ਉਹਨਾਂ ਦੀ ਸਪੋਰਟ ਤੇ ਆਈਆਂ ਤੇ ਉਹ ਟੀਚਰਾਂ ਵੱਲੋਂ ਹੀ ਅੱਜ ਮਾਨਸਾ ਦੇ ਵਿੱਚ ਜਿਹੜੀ ਸਕੂਲ ਦੀ ਪ੍ਰਬੰਧਕ ਕਮੇਟੀ ਹੈ, ਉਹ ਮਾਨਸਾ ਨਾਲ ਸੰਬੰਧਿਤ ਹੈ, ਉਹਨਾਂ ਦੇ ਸ਼ਹਿਰ ਦੇ ਵਿੱਚ ਆਪਦਾ ਰੋਸ ਮਾਰਚ, ਰੋਸ ਪ੍ਰਦਰਸ਼ਨ ਰੱਖਿਆ ਹੋਇਆ, ਜਿਹਦੀ ਸਪੋਰਟ ਤੇ ਅਸੀਂ ਆਏ ਹਾਂ। ਔਰ ਨਾਲ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ, ਅਪੀਲ ਵੀ ਕਰਦੇ ਹਾਂ ਕਿ ਉਹ ਚੌਕੇ ਸਕੂਲ ਦਾ ਮਸਲਾ ਹੱਲ ਕਰੇ, ਅਧਿਆਪਕਾਂ ਦੀਆਂ ਮੰਗਾਂ ਮੰਨੇ, ਨਹੀਂ ਤਾਂ ਬੀਕੇਯੂ ਉਗਰਾਹਾਂ ਦਾ ਜਿਹੜਾ ਐਲਾਨ ਹੋ ਚੁੱਕਿਆ ਹੈ, ਜਿੰਨਾ ਚਿਰ ਚੌਕ ਵਾਲਾ ਮਸਲੇ ਦਾ ਹੱਲ ਨਹੀਂ ਹੁੰਦਾ, ਉਹਨਾਂ ਜਦੋਂ ਵੀ ਇਹ ਪਿੰਡਾਂ ਦੇ ਵਿੱਚ ਆਪ ਸਰਕਾਰ ਦੇ ਮੰਤਰੀ, ਐਮਐਲਏ ਆਉਣਗੇ ਤਾਂ ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਣ ਦਾ ਸਿਲਸਿਲਾ ਅੱਜ ਤੋਂ ਸ਼ੁਰੂ ਕਰਾਂਗੇ। ਉਹ ਮੁੜ ਕੇ ਸਰਕਾਰ ਦੇ ਕੀ ਨਤੀਜੇ ਨਿਕਲਣਗੇ, ਉਸ ਹਿਸਾਬ ਨਾਲ ਲੈਣੇ ਚਾਹੀਦੇ। ਇਸ ਕਰਕੇ ਫੇਰ ਸਰਕਾਰ ਨੂੰ ਅਪੀਲ ਹੈ ਕਿ ਚੌਕੇ ਸਕੂਲ ਦਾ ਮਸਲਾ ਜਿਹੜਾ ਜਿੰਨਾ ਜਲਦੀ ਹੋ ਸਕੇ ਹੱਲ ਕਰੇ।
ਇਹ ਚੌਕ ਆ ਜਿਹੜਾ ਸਕੂਲ ਹੈ, ਆਦਰਸ਼ ਸਕੂਲ ਹੈ, ਉਹਦੇ ਚ ਜਿਹੜੀ ਇੱਥੋਂ ਦੀ ਮੈਨੇਜਮੈਂਟ ਹੈ ਜਿਹੜੀ ਮਾਨਸਾ ਸ਼ਹਿਰ ਦੇ ਵਿੱਚ ਰਹਿ ਰਹੀ ਹੈ। ਅਸੀਂ ਮਾਨਸਾ ਨਿਵਾਸੀਆਂ ਨੂੰ ਸਾਰੀਆਂ ਜਥੇਬੰਦੀਆਂ ਸਮੇਤ ਉਹ ਸਕੂਲ ਦੇ ਟੀਚਰ, ਕੁੜੀਆਂ ਜਿਹੜੀਆਂ ਮੈਡਮਾਂ ਉੱਥੇ ਪੜ੍ਹਾਉਂਦੀਆਂ, ਉਹ ਸਾਰੀਆਂ ਇੱਥੇ ਆਈਆਂ ਤਾਂ ਕਿ ਸ਼ਹਿਰ ਨਿਵਾਸੀ ਨੂੰ ਪਤਾ ਲੱਗ ਜਾਏ ਕਿ ਤੁਹਾਡੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਠੱਗ ਬੈਠਾ। ਇਹ ਠੱਗ ਕਿੱਦਾਂ ਹੈ? ਅਸੀਂ ਆ ਟੀਚਰਾਂ ਤੋਂ ਲਿਸਟ ਲਈ ਹੈ, ਇਹ ਸਿਰਫ ਇਕਹੱਤਰ ਟੀਚਰਾਂ ਦੀ ਲਿਸਟ ਹੈ। ਇਹਦੇ ਵਿੱਚ ਜਿਹੜੀ ਇਹ ਤਨਖਾਹ ਮਤਲਬ ਪਾਉਂਦੇ ਆ, ਲੈਂਦੇ ਆ ਪੂਰੀ, ਉਹ ਤੇਈ ਲੱਖ, ਮਤਲਬ ਸਾਢੇ ਤੇਈ ਲੱਖ ਦੇ ਲਗਭਗ ਹੈ। ਇਹਦੇ ਚੋਂ ਜਿਹੜੀ ਮੁੜ ਕੇ ਟੀਚਰਾਂ ਨੂੰ ਮਿਲਦੀ ਹੈ ਉਹ ਨੌ ਸਤਾਨਵੇਂ ਮਿਲਦੀ ਹੈ। ਜਿਹਦੀ ਇੱਕ ਮਹੀਨੇ 'ਚ ਤੇਰਾਂ ਲੱਖ ਇਕਵੰਜਾ ਹਜ਼ਾਰ ਇਹ ਮਤਲਬ ਆਪਦੇ ਉਹਨਾਂ ਏਟੀਐਮ ਦੇ ਕੋਲ ਜਾਂ ਕਢਾ ਲੈਂਦੇ ਆ। ਜੇ ਹੁਣ ਇੱਕ ਮਹੀਨੇ ਦੀ ਕਢਾਉਂਦੇ ਆ, ਇਹਨੂੰ ਗਾਹਾਂ ਬਾਰਾਂ ਦੇ ਕਰ ਲਓ, ਬਾਰਾਂ ਨੂੰ ਗਾਹਾਂ ਛੇ ਸਾਲ ਹੋ ਗਏ, ਅਠਾਰਾਂ ਦਾ ਇਹਨਾਂ ਦਾ ਸਕੂਲ ਲਿਆ ਹੋਇਆ, ਜੇ ਚੌਵੀ ਤੱਕ ਵੀ ਗਿਣਨਾ। ਜੇ ਗਾਹਾਂ ਮਤਲਬ ਸਕੂਲ ਦਾ ਬਣਾਉਣਾ ਹੈ ਸਣੇ ਦੂਜਿਆਂ ਦੋਨਾਂ ਦਾ, ਕਿਉਂਕਿ ਇੱਕ ਬੋਹਾ ਸਕੂਲ ਹੈ ਇਹਨਾਂ ਕੋਲੇ, ਇੱਕ ਇੱਥੇ ਭੋਪਾਲ ਹੈ, ਇਹਨਾਂ ਦਾ ਬਣਾਉਣਾ ਹੋਵੇ ਘੱਟੋ ਘੱਟ ਪੌਣੇ ਤੀਹ ਕਰੋੜ ਰੁਪਇਆ ਬਣਦਾ ਛੇ ਸਾਲਾਂ ਦਾ ਜਿਹੜਾ ਇਹਨੇ ਸਕਿਆ।
ਤੇ ਇਹ ਹੁਣ ਦਸ ਵਾਲਿਆਂ ਨੂੰ ਕਿੰਨਿਆਂ ਨੂੰ ਦਿੰਦੇ, ਇਹਦਾ ਮਤਲਬ ਉਹ ਗਿਣ ਨਹੀਂ ਰਹੇ ਕੋਈ ਗੱਲ ਨੂੰ। ਇਸ ਰੌਲੇ ਪੈਣ ਤੋਂ ਬਾਅਦ ਬਠਿੰਡੇ ਦੇ ਡੀਸੀ ਨੇ ਇਹਦੀ ਇਨਕੁਆਇਰੀ ਕਰਾਈ ਹੈ, ਜਿਹੜਾ ਚੌਦਾਂ ਆਦਰਸ਼ ਸਕੂਲ ਹੈ ਉਹਦੇ ਵਿੱਚ ਇਹ ਦੋਸ਼ੀ ਪਾਏ ਗਏ ਤਿੰਨ ਗੱਲਾਂ ਕਰਕੇ। ਇੱਕ ਤਾਂ ਵੀ ਤਿੰਨ ਸਾਲ ਹੋ ਗਏ ਇਹਨਾਂ ਨੇ ਵਰਦੀਆਂ ਨਹੀਂ ਦਿੱਤੀਆਂ ਬੱਚਿਆਂ ਨੂੰ, ਤਿੰਨ ਸਾਲ ਹੋ ਗਏ ਇਹਨਾਂ ਨੇ ਕਿਤਾਬਾਂ ਵੀ ਨਹੀਂ ਦਿੱਤੀਆਂ। ਦੂਜਾ, ਇਹਨਾਂ ਨੇ ਪੇਪਰਾਂ ਵੇਲੇ ਜਿਹੜੇ ਦਸਵੀਂ ਦੇ ਬੱਚੇ ਆ ਜਿਨ੍ਹਾਂ ਨੇ ਬਾਹਰ ਜਾ ਕੇ ਦੇਣਾ ਸੀ, ਉਹਨਾਂ ਤੋਂ ਇੱਕੀ ਸੌ ਰੁਪਇਆ ਪਰ ਪ੍ਰਤੀ ਬੱਚਾ ਲੈ ਲਿਆ, ਨੌਵੀਂ ਵਾਲਾ ਤੋਂ ਉੱਨੀ ਸੌ ਰੁਪਇਆ ਲੈ ਲਿਆ। ਉਹ ਵੀ ਬਕਾਇਦਾ ਲਿਖਿਆ ਹੋਇਆ ਇਨਕੁਆਇਰੀ 'ਚ ਕਿ ਇੱਕ ਨਵਾਂ ਪੈਸਾ ਨਹੀਂ ਲੈ ਸਕਦੇ। ਇਹਨਾਂ ਨੇ ਇਹ ਮਤਲਬ ਗਲਤ ਲਏ ਆ, ਭ੍ਰਿਸ਼ਟਾਚਾਰ ਕੀਤਾ ਬੱਚਿਆਂ ਤੋਂ ਪੈਸੇ ਲੈ ਕੇ। ਉਦੋਂ ਬਾਅਦ ਲਿਖਿਆ ਜਿਹੜਾ ਕਿ ਤਨਖਾਹ ਹੈ, ਏਟੀਐਮ ਫੜੀ ਬੈਠੇ ਆ, ਤਨਖਾਹ ਨੂੰ ਇਹ ਖਾਤੇ 'ਚ ਪੂਰੀ ਪਾਉਂਦੇ, ਮੁੜ ਕੇ ਵਾਪਸ ਕਢਾ ਲੈਂਦੇ ਆ। ਆਹ ਤਿੰਨ ਦੋਸ਼ ਲੱਗ ਕੇ ਜਿਹੜਾ ਸਿੱਖਿਆ ਸੈਕਟਰੀ ਹੈ, ਜਿਹਨੂੰ ਪਿਛਲੇ ਦਿਨ ਬੁਲਾਇਆ ਵੀ ਟੀਚਰਾਂ ਨੂੰ, ਉਦੋਂ ਪਹਿਲਾਂ ਦੀ ਉਹਦੇ ਕੋਲੇ ਗਈ ਹੋਈ ਹੈ। ਇਹਨਾਂ ਨੇ ਹੁਣ ਆਪਦਾ ਇਹ ਇਕੱਲਾ ਵੀ ਚੌਕੇ ਵਾਲਾ ਸਕੂਲ ਛੱਡਣਾ ਪੈਂਦਾ ਛੱਡਿਆ ਜਾਵੇ, ਆਪਦੇ ਵੱਲੋਂ ਲਿਖ ਕੇ ਦੇਤਾ ਕਿ ਅਸੀਂ ਸਕੂਲ ਛੱਡਣ ਨੂੰ ਤਿਆਰ ਹਾਂ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਜਿਹੜੇ ਉੱਥੋਂ ਦੇ ਟੀਚਰ ਹੈ। ਇਹਦੇ ਬਾਵਜੂਦ ਜਾਂਦੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਛੱਬੀ ਤਰੀਕ ਨੂੰ ਇਹਨਾਂ ਦੇ ਡਾਂਗ ਸੋਟੀ ਹੁੰਦੀ ਹੈ, ਫੜ ਕੇ ਥਾਣੇ ਲੈ ਜਾਂਦੇ ਆ ਘੜੀਸ ਕੇ। ਜਥੇਬੰਦੀਆਂ ਵਾਲੇ ਇਕੱਠੇ ਹੁੰਦੇ ਆ, ਅਸੀਂ ਇਕੱਠੇ ਹੁੰਦੇ ਆ, ਰਾਤ ਨੂੰ ਨੌ ਵਜੇ ਛੱਡ ਦਿੰਦੇ ਆ, ਦਸ ਦਸ ਵਜੇ। ਅਗਲੇ ਦਿਨ ਫਿਰ ਇਹ ਮੂਹਰੇ ਬਹਿ ਜਾਂਦੇ ਆ। ਐਸੇ ਪੰਜ ਤਰੀਕ ਨੂੰ ਪਿਛਲੀ ਨੂੰ ਇੰਨੀ ਬੁਰੀ ਤਰ੍ਹਾਂ ਕੁੱਟ ਕਟਾਪਾ ਕੀਤਾ, ਤੇਰਾਂ ਮਹੀਨਿਆਂ ਦੀ ਬੱਚੀ ਐ ਸਮੇਤ ਨੂੰ ਘੜੀਸ ਕੇ ਲਗਾਏ ਆ ਜੇਲ੍ਹ 'ਚ। ਆ ਮਾਈ ਬੈਠੀ ਸਾਡੀ ਤੇ ਉਹਨੂੰ ਪੁੱਛ ਕੇ ਦੇਖ ਲਓ, ਪਚਾਸੀ ਸਾਲ ਦੀ ਹੈ, ਪੂਰਾ ਤੁਰਿਆ ਨਹੀਂ ਜਾਂਦਾ, ਉਹਨੂੰ ਫੜ ਕੇ ਘੜੀਸ ਕੇ ਲੈ ਕੇ ਗਏ ਆ। ਇਹਦੇ ਇਹਦੇ ਬਾਵਜੂਦ ਬੱਚੇ ਨੂੰ ਅੰਦਰ ਬੁਖਾਰ ਹੋ ਗਿਆ ਦਸ ਜਾਂ ਗਿਆਰਾਂ ਵਜੇ, ਜਾਂਦੇ ਉਹਨਾਂ ਨੇ ਬਾਰੀਆਂ ਖੜਕਾਈਆਂ, ਸਾਰੇ ਬਾਹਰ ਭੰਨੇ, ਕਿਸੇ ਨੇ ਨਹੀਂ ਸੁਣੀ। ਤੜਕੇ ਛੇ ਵਜੇ ਬੰਦੀ ਖੁੱਲੀ ਤੇ ਜਦੋਂ ਉਹ ਆਏ ਆ ਦਸ ਵਜੇ ਜਿਹੜੇ ਜੇਲ੍ਹ ਦੇ ਅੰਦਰ ਮਤਲਬ ਡਾਕਟਰ ਹੈ, ਉਹ ਦੇਖ ਕੇ ਬੱਚੇ ਨੂੰ ਕਹਿੰਦੇ ਵੀ ਸਾਡੇ ਸਾਹਮਣੇ ਨਹੀਂ ਤੁਰਤ ਰੈਫਰ ਕਰੀਏ ਤਾਂ ਕਿਤੇ ਬੱਚੀ ਬਚੀ ਹੈ, ਜੇ ਕੁਝ ਘੰਟੇ ਉਹਨੂੰ ਹੋਰ ਰਹਿ ਜਾਂਦੀ ਤਾਂ ਬੱਚੀ ਦੀ ਮੌਤ ਹੋ ਜਾਂਦੀ ਅੰਦਰ। ਇਹੋ ਜਿਹਾ ਪ੍ਰਬੰਧ ਅੰਦਰ ਹੈ। ਜਾਂਦੀ ਟੀਚਰਾਂ ਨੂੰ ਸਬਕ ਸਿਖਾਉਣ ਤੇ ਲੱਗੇ ਹੋਏ ਹੈ। ਜਿਹੜੇ ਭ੍ਰਿਸ਼ਟ ਹੈ ਉਹ ਇਹਨਾਂ ਦੇ ਚਹੇਤੇ ਆ, ਡਾਂਗ ਇੱਧਰ ਫਿਰਦੀ ਹੈ। ਸਾਡੇ ਜਿਹੜੇ ਨੁਮਾਇੰਦੇ ਹੈ ਭਾਰਤੀ ਕਿਸਾਨ ਯੂਨੀਅਨ ਦੇ ਤੇ ਦੋ ਸਕੂਲ ਨਾਲ ਸੰਬੰਧ ਹੈ, ਉਹ ਹਜੇ ਵੀ ਜੇਲ੍ਹ ਦੇ ਅੰਦਰ ਹੈ। ਉਹਨਾਂ ਦਾ ਕਸੂਰ ਕੀ ਹੈ? ਜਿਹੜੇ ਭ੍ਰਿਸ਼ਟ ਹੈ, ਜਿਹੜੇ ਠੱਗੀਆਂ ਮਾਰਦੇ ਹੈ, ਉਹ ਇੱਕ ਥਾਪੜ ਕੇ ਬਾਹਰ ਤੁਰੇ ਫਿਰਦੇ ਹੈ। ਜਿਹੜੇ ਕਹਿੰਦੇ ਆ ਵੀ ਆਹ ਠੱਗੀ ਨੂੰ ਫੜ ਲਓ, ਉਹ ਫੜ ਕੇ ਜੇਲ੍ਹ 'ਚ ਦਿੱਤੇ ਹੋਏ ਆ।
ਪ੍ਰਧਾਨ ਜੀ, ਮੈਨੇਜਮੈਂਟ ਕਹਿੰਦੀ ਹੈ ਵੀ ਉਗਰਾਹਾਂ ਜਥੇਬੰਦੀ ਬਾਰਾਂ ਲੱਖ ਰੁਪਏ ਦਾ ਦੋਸ਼ ਲਾਉਂਦੀ ਹੈ ਵੀ ਉਹ ਬਾਰਾਂ ਲੱਖ ਰੁਪਏ ਕਮਾਉਂਦੀ ਹੈ। ਜਥੇਬੰਦੀ ਉਗਰਾਹਾਂ ਲੱਖ ਰੁਪਏ ਤੇ ਰੱਖ ਲਈ ਸਕੂਲ, ਉਹ ਵੀ ਗੁਰਦੁਆਰਾ ਸਾਹਿਬ ਨੂੰ ਦੇ ਦਿਆ ਕਰੇ, ਸਾਨੂੰ ਵੀ ਲੋੜ ਨਹੀਂ।
ਉਹ ਕਹਿੰਦੇ ਐ, ਕਹਿਣ ਦੀਆਂ ਗੱਲਾਂ ਐ, ਫਿਰ ਛੱਡ ਦੇਣਗੇ ਸਕੂਲ ਉਹ ਜੇ ਉਹ ਨਹੀਂ ਕਮਾਉਂਦੇ। ਆ ਮੇਰੇ ਕੋਲ ਲਿਸਟਾਂ ਨੂੰ ਝੂਠੀ ਕਰ ਦੇਣ। ਮੈਂ ਸਮਝੌਤੇ 'ਚ ਪਿਆ ਉਹਨਾਂ ਦੇ। ਜਦੋਂ ਉੱਥੋਂ ਦਾ ਜਿਹੜਾ ਪ੍ਰਿੰਸੀਪਲ ਬਦਲਿਆ, ਪ੍ਰਿੰਸੀਪਲ ਬਦਲਿਆ, ਉਹਦੇ ਸਾਲਾ ਬਦਲਿਆ, ਉਹਦੇ ਘਰ ਵਾਲੀ ਬਦਲੀ ਉੱਥੋਂ, ਜਿਹੜੇ ਇੱਜ਼ਤ ਦੇ ਚੰਗੇ ਨਹੀਂ ਸੀਗੇ ਪ੍ਰਿੰਸੀਪਲ। ਉਸ ਤੋਂ ਬਾਅਦ ਕਹਿੰਦੇ ਵੀ ਦੂਜਾ ਵੀ ਨਿਬੇੜ ਲਓ। ਅਸੀਂ ਬੈਠੇ, ਉਦੋਂ ਸਾਰੇ ਵੀਹ ਟੀਚਰ ਸੀਗੇ।
ਅਸੀਂ ਕਿਹਾ ਵੀ ਤੁਹਾਡਾ ਖਰਚਾ ਦੱਸ ਦਿਓ ਕਿੰਨਾ ਹੈ, ਤੁਹਾਡੀ ਆਮਦਨ ਦੱਸ ਦਿਓ ਕਿੰਨੀ ਹੈ। ਇਹਨਾਂ ਨੂੰ ਇੱਕ ਬੱਚੇ ਪ੍ਰਤੀ ਅਠਾਰਾਂ ਸੌ ਬਵੰਜਾ ਰੁਪਏ ਮਿਲਦੇ ਆ। ਜਦੋਂ ਸਾਡੇ ਕੋਲ ਸਾਹਮਣੇ ਬਣਾ ਕੇ ਲਿਆਂਦਾ ਤੇ ਜਦੋਂ ਅਸੀਂ ਕਿਹਾ ਉਹ ਟੀਚਰ ਸੀ, ਉਹ ਕਹਿੰਦੇ ਵੀ ਸਾਥੋਂ ਇੰਨੀ ਇੰਨੀ ਕਰਦੇ, ਉਦੋਂ ਭਰੱਪੇ ਤੌਰ ਤੇ ਬੈਠੇ ਸੀ। ਸਾਫ਼ ਮੰਨਿਆ ਇਹ ਪਵਨ ਕੁਮਾਰ ਵਿੱਚ ਸੀਗਾ ਵੀ ਹਾਂ ਇਹ ਤਾਂ ਸਾਡੇ ਖਰਚੇ ਹੁੰਦਾ ਜੀ, ਧੁਰ ਤੱਕ ਸਾਨੂੰ ਦੇਣੇ ਪੈਂਦੇ ਆ, ਸਕੂਲ ਐਵੇਂ ਦਾ ਨਹੀਂ ਚੱਲਦਾ। ਉਹ ਢਾਈ ਲੱਖ ਬਣ ਗਿਆ। ਅਸੀਂ ਕਿਹਾ ਸਾਰੇ ਵੀਹ ਟੀਚਰ ਹੈ, ਢਾਈ ਲੱਖ ਬਣ ਗਿਆ, ਤੁਹਾਡੇ ਸੌ ਦੇ ਨੇੜੇ ਕੁੱਲ ਤਾਂ ਮੁਲਾਜ਼ਮ, ਤੇ ਇਹ ਬਾਰਾਂ ਲੱਖ ਤਾਂ ਬਣ ਗਿਆ ਇਹਦੇ ਹਿਸਾਬ ਨਾਲ। ਆ ਉਹਨਾਂ ਨੇ ਇਕੱਲੇ ਇਕੱਲੇ ਟੀਚਰਾਂ ਲਿਆਂਦਾ ਇਕਹੱਤਰ ਦਾ, ਤੇ ਤੇਰਾਂ ਲੱਖ ਇਕਵੰਜਾ ਹਜ਼ਾਰ ਬਣ ਗਿਆ। ਜੇ ਉਹ ਕਹਿੰਦੇ ਸਾਡੇ ਕੋਲ ਬਣਦੇ ਨਹੀਂ ਹੈਗੇ, ਉਹ ਕਿਉਂ ਬਦਨਾਮੀ ਕਰਾਈ ਜਾਂਦੇ ਆ ਵੀ ਆਪਦੀ? ਜਿਹਨੂੰ ਬਚਦਾ ਨਹੀਂ ਕੁਛ, ਉਹ ਚੋਰ ਕਿਉਂ ਕਹਾਉਂਦਾ ਹੈ? ਜਿਹੜਾ ਸਾਧ ਹੈ ਉਹ ਚੋਰ ਕਿਉਂ ਕਹਾਉਂਦਾ? ਛੱਡ ਦੇ ਉਹ। ਸਾਨੂੰ ਵੀ ਕਹਿੰਦੇ ਛੱਡਣ ਨੂੰ ਤਿਆਰ ਆ ਅਸੀਂ। ਤੁਸੀਂ ਲਿਖਤੀ ਦੇ ਦਿਓ, ਇਹ ਕਿਸੇ ਕਿਸ ਤੋਂ ਮਨਜ਼ੂਰੀ ਲੈਣੀ ਹੈ? ਤੁਸੀਂ ਲਿਖਤੀ ਦੇਣਾ, ਤਿੰਨ ਮਹੀਨਿਆਂ ਬਾਅਦ ਸਕੂਲ ਆਪੇ ਉਹ ਸਰਕਾਰ ਚਲਾ ਲੂ, ਕਿਹਨੂੰ ਦੇਣਾ ਦੇਖ ਲੈਣਗੇ।
ਪ੍ਰਧਾਨ ਜੀ, ਮੈਨੇਜਮੈਂਟ ਇਹਦੀ
ਤੇ ਜੇ ਉਹ ਉਹਨਾਂ ਨੂੰ ਬਚਦਾ ਨਹੀਂ ਕੁਛ, ਇੱਕ ਸਕੂਲ ਦਾ ਦੇ ਇਹਨਾਂ ਦਾ ਵੀ ਦੇ ਦੇਣ। ਇੱਥੇ ਡੰਬੀ ਉਹ ਦੇਈ ਜਾਂਦੇ ਆ ਡਿਗਰੀਆਂ, ਸਾਨੂੰ ਬੱਚਾ ਪੜ੍ਹਦਾ ਦਿਖਾਓ ਉੱਥੇ ਕੋਈ। ਡੰਮੀ ਡਿਗਰੀਆਂ ਹੁੰਦੀਆਂ ਨਹੀਂ ਤੁਹਾਡੇ ਸ਼ਹਿਰ ਦੇ ਵਿੱਚ ਹੁੰਦੀਆਂ, ਨਾਲ ਕੈਂਚੀ ਤੇ ਇਹਨਾਂ ਦਾ। ਪਰ ਕਿਉਂਕਿ ਇੱਥੇ ਚੋਰ ਤੇ ਕੁੱਤੀ ਰਲੇ ਹੋਏ ਆ, ਉਹ ਜਿਹਾ ਪ੍ਰਸ਼ਾਸਨ ਇੱਥੋਂ ਦਾ, ਉਹ ਜਿਹਾ ਪਾਰਟੀ ਦੀ ਸਰਕਾਰ ਬਣ ਜਾਂਦੀ ਉਹ ਹੈ। ਜਿਹੜੇ ਆਪਣਾ ਤੇ ਲੋਕ ਝਾਕ ਰੱਖਦੇ ਸੀ ਉਦੋਂ ਚ ਨਿਬੜੇ ਆ। ਹੁਣ ਇਹ ਕਹਿੰਦੇ ਅਸੀਂ ਕ੍ਰਾਂਤੀ ਕਰਨੀ ਹੈ ਸਿੱਖਿਆ 'ਚ। ਉਹ ਸਕੂਲਾਂ 'ਚ ਟੀਚਰ ਤਾਂ ਪੂਰੇ ਕਰ ਦਿਓ ਜੇ ਕ੍ਰਾਂਤੀ ਕਰਨੀ। ਅੱਠਵੀਂ ਦੇ ਸਕੂਲ ਕੋਲ ਤਾਂ ਇੱਕ ਟੀਚਰ ਹੈ, ਉਹ ਜਿਵੇਂ ਭੇਡਾਂ ਕੋਈ ਬਾੜੇ 'ਚ ਬਾੜੇ ਹੁੰਦੇ ਆ, ਬੱਚਿਆਂ ਨੂੰ ਸਾਂਭਦਾ ਸਕਦਾ, ਘੂਰ ਕੇ ਬਿਠਾਈ ਰੱਖੋ ਅੰਦਰ, ਪੜ੍ਹਾ ਭਲਾ ਕੀ ਦੇਊ? ਅੱਠਵੇਂ ਅੱਠ ਜਮਾਤਾਂ ਨੂੰ ਇੱਕ ਟੀਚਰ ਪੜ੍ਹਾ ਦੂ? ਪਹਿਲਾਂ ਤੁਸੀਂ ਟੀਚਰ ਪੂਰੇ ਕਰ ਦਿਓ। ਜੇ ਟੀਚਰ ਨੌਕਰੀ ਮੰਗਦੇ ਆ ਤਾਂ ਤੁਸੀਂ ਇੰਨੀ ਬੁਰੀ ਤਰ੍ਹਾਂ ਕੁੱਟਦੇ ਹੋ। ਐ ਤਾਂ ਛੱਲੀਆਂ ਨਹੀਂ ਕੁੱਟਦੇ ਸੀ ਯਾਰ ਜੱਟ, ਜਿਵੇਂ ਤੁਸੀਂ ਟੀਚਰਾਂ ਨੂੰ ਕੁੱਟਣ ਲੱਗੇ ਹੋ। ਤੇ ਜਿੰਨੇ ਆਹ ਸਾਰੇ ਤਹਾਂ ਪਦਵੀਆਂ ਤੇ ਪਹੁੰਚੇ ਹੋਏ ਆ, ਇਥੋਂ ਦਾ ਡੀਜੀਪੀ ਵੀ ਹੈ, ਇਹਨਾਂ ਨੂੰ ਭਾਈ ਪੜ੍ਹਾਇਆ ਕਿਹਨੇ ਹੈ? ਉਹ ਤੁਸੀਂ ਹੋਰ ਦਾ ਕੁੱਟ ਲਓ, ਟੀਚਰਾਂ ਨੂੰ ਤਾਂ ਬਸ ਬਖਸ਼ ਦਿਓ। ਜਿਨ੍ਹਾਂ ਨੇ ਤੁਹਾਨੂੰ ਐਡੀਆਂ ਪਦਵੀਆਂ ਤੇ ਭਜਾਇਆ, ਤੁਹਾਡੇ ਮਾਂ ਪਿਓ ਨੂੰ ਤਾਂ ਨਹੀਂ ਪਹੁੰਚਾਇਆ, ਉਹਨਾਂ ਕੋਲੇ ਪੈਸੇ ਹੋਣਗੇ। ਪੜ੍ਹਾਇਆ ਕਿਹਨੇ? ਟੀਚਰਾਂ ਨੇ ਪੜ੍ਹਾਇਆ। ਤੁਹਾਡਾ ਟੀਚਰਾਂ ਪ੍ਰਤੀ ਵਿਹਾਰ ਕੀ ਹੈ?